ਦੇਖੋ ਜੀ, 250 ਦਾ ਸੂਟ ਹੈ ਤੇ ਨਾਲ ਦੁਪੱਟਾ ਵੀ ਦੇ ਰਹੇ ਆ। ਚਾਹੇ ਟਾਈਗਰ ਪ੍ਰਿੰਟ ਲੈ ਜਾਓ, ਚਾਹੇ ਜਿੱਦਾਂ ਦਾ ਮਰਜ਼ੀ ਰੰਗ ਲੈ ਜਾਓ। 500 ਦੇ ਦੋ ਕਰਤੇ ਤੇ 1000 ਰੁਪਏ ਦੇ ਚਾਰ ਕਰਤੇ ਆ। ਬਾਜ਼ਾਰ ਦੇ ਵਿੱਚ 800 ਰੁਪਏ ਦਾ ਇੱਕ ਸੂਟ, ਪਰ ਸਾਡੇ ਕੋਲ ਆ ਜਾਓ, 500 ਰੁਪਏ ਦੇ ਵਿੱਚ ਦੇ ਦਿਆਂਗੇ।
ਬਾਜ਼ਾਰ 'ਚ ਰੇਟ 1200 1300 ਤੋਂ ਘੱਟ ਨਹੀਂ, ਸਾਡਾ ਰੇਟ ਹੈ 650।
ਬਾਜ਼ਾਰ ਦੇ ਵਿੱਚ ਸੂਟ ਦੀ ਕੀਮਤ ਹੈਗੀ 1500 ਰੁਪਈਆ, ਦੁਪੱਟਾ ਨਾਲ ਡਿਜ਼ਾਈਨਰ ਆ। ਅਸੀਂ ਦਵਾਂਗੇ 1500 ਦੇ ਦੋ, ਮਤਲਬ 750 ਰੁਪਏ ਦਾ ਸੂਟ ਲੈ ਜਾਓ।
ਗਲਾ ਕਿੰਨਾ ਪਿਆਰਾ ਬਣਿਆ, ਚਾਹੇ ਪਾਰਟੀ ਵੇਅਰ ਪਾਓ ਚਾਹੇ ਆਮ ਪਾਓ, ਵਿਆਹ ਸ਼ਾਦੀ ਤੇ ਸੂਟ ਪਾ ਕੇ ਚਲੇ ਜਾਓ। ਲਓ ਜੀ, ਰੇਟ ਕੀ ਹੈ? 850। 10 ਸੂਟ ਅਸੀਂ ਫ੍ਰੀ ਆਫ ਕੋਸਟ ਕੋਰੀਅਰ ਕਰਾਵਾਂਗੇ। ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ।
ਵਾਈਟ ਸੂਟ ਜਿਨ੍ਹਾਂ ਨੇ ਪਸੰਦ ਹੈਗੀ ਆ, ਉਹਨਾਂ ਦੇ ਲਈ ਤਾਂ ਇਹ ਟੌਪ ਦੀਆਂ ਚੀਜ਼ਾਂ। ਕੀਮਤ ਕਿੰਨੀ ਆ? ਕੋਈ 2500, ਕੋਈ 2000 ਨਹੀਂ, ਤੁਹਾਨੂੰ ਸਿਰਫ ਅਸੀਂ 1000 ਰੁਪਏ ਦੇ ਵਿੱਚ।
ਆ ਚੱਕੋ ਜੀ ਫੋਟੋ ਵਾਲਾ ਸੂਟ। ਦੇਖੋ ਮਾਰਕੀਟ ਦੇ ਵਿੱਚ 3500 4000 5000 ਮੂੰਹੋਂ ਮੰਗਾ ਰੇਟ ਹੈ, ਪਰ ਆ ਦੁਪੱਟਾ ਇੰਨਾ ਸੋਹਣਾ ਲਾ ਕੇ ਆ ਚੱਕੋ ਮਸਲੀਨ ਕਾਟਨ ਦਾ ਸੂਟ 1750 ਰੁਪਏ ਦਾ ਚੈਲੰਜ ਵਾਲਾ ਰੇਟ ਹੈ।
ਤਾਂ ਕੁੜੀਆਂ ਦਾ ਫੇਵਰਟ ਕਲਰ ਆ ਬਲੈਕ। ਸੂਟ ਦੇ ਉੱਤੇ ਬਹੁਤ ਸੋਹਣਾ ਕੰਮ ਆ, ਬਾਹਾਂ ਤੇ ਕੰਮ ਆ, ਘੇਰੇ ਤੇ ਦੇਖੋ, ਦੁਪੱਟਾ ਦੇਖੋ। ਇਹ ਵੀ ਤੁਹਾਨੂੰ ਅਸੀਂ ਫ੍ਰੀ ਦੇ ਭਾਈ ਦੇ ਦੇਣਾ। ਮਾਡਲ ਵਾਲਾ ਪੀਸ ਆ ਜੀ, ਆ ਦੇਖੋ ਹਨਾ। ਇਦਾਂ ਦੀਆਂ ਚੀਜ਼ਾਂ ਲਈ ਤੁਸੀਂ ਤਰਸਦੇ ਹੋ ਵੀ ਭਾਈ ਕਿੱਥੋਂ ਮਿਲਣਗੀਆਂ। ਆ ਵੀ ਕੋਈ 5000 ਨਹੀਂ ਲੈਣਾ, ਅਸੀਂ 2500 ਰੁਪਏ ਦੇ ਵਿੱਚ ਆ ਵੀ ਸੂਟ ਤੁਹਾਨੂੰ ਅਸੀਂ ਦੇ ਦੇਣਾ ਹੈਗਾ। ਆਹ ਹੇਠਾਂ ਵਾਲਾ ਸੂਟ ਵੀ ਦੇਖੋ, ਮਤਲਬ ਡਿਜ਼ਾਈਨ ਬਹੁਤ ਸੋਹਣੇ ਆ, ਰੰਗ ਬਹੁਤ ਸੋਹਣੇ ਆ। ਜਿਹੜੇ ਬਾਜ਼ਾਰ ਦੇ ਵਿੱਚ 8000 ਰੁਪਈਆ ਮੰਗਦਾ, ਕੋਈ 8500 ਰੁਪਈਆ ਮੰਗਦਾ, ਸਾਡੇ ਕੋਲ ਆ ਜਾਓ। ਹੈਵੀ ਸੂਟ, ਵਧੀਆ ਦੁਪੱਟੇ, ਡਿਜ਼ਾਈਨਰ ਤੁਹਾਨੂੰ 3-3000, ਟੌਪ ਦੀ ਕੁਆਲਿਟੀ ਕੰਮ ਕੀਤਾ। ਕੱਲਾ ਕੱਲਾ ਤੁਸੀਂ ਇਹਦੇ ਤੋਂ ਚੈੱਕ ਕਰ ਲਓ, ਹਰ ਇੱਕ ਚੀਜ਼ ਦਾ ਤੁਹਾਡਾ ਫਾਇਦਾ। ਇਹ ਰੇਟ ਕਿੰਨਾ? ਸਿਰਫ ਤੇ ਸਿਰਫ ਤੁਹਾਨੂੰ 35, 3800, 4000
ਆ ਜਿਹੜਾ ਤੁਸੀਂ ਸੂਟ ਦੇਖ ਰਹੇ ਹੋ, ਜਿਹੜੀ ਅਨਾਰਕਲੀ ਦੇਖ ਰਹੇ ਹੋ ਭਾਜੀ, ਇਹ ਕਿੰਨੇ ਦੀ ਹੋਊਗੀ? ਮਾਰਕੀਟ ਵਿੱਚ 10 ਤੋਂ 15,000 ਦੀ ਹੈ, ਪਰ ਅਸੀਂ ਦੇਣੀ ਹੈ 4500 ਰੁਪਏ ਦੀ ਕਰੇਵ ਤੇ।
ਹੈ ਨਾ। ਇਹ ਕੋਈ 15,000 18,000 ਨਹੀਂ। ਆ ਰੇਟ ਦੇਖੋ, ਲਿਖ ਕੇ ਲਾਤਾ 5250 ਰੁਪਏ ਦੇ। ਸੋ ਲਓ ਜੀ, ਕਹਿੰਦੇ ਦੁਬਈ ਦੇ ਵਿੱਚ ਮੀਂਹ ਦਾ ਹੜ੍ਹ ਆ ਗਿਆ, ਪਰ ਦੂਜੇ ਪਾਸੇ ਕਾਦੀਆਂ 'ਚ ਸੂਟਾਂ ਦਾ ਹੜ੍ਹ ਆ ਗਿਆ। ਕਹਿੰਦੇ ਸੂਟ ਵੀ ਸੋਹਣੇ ਸੋਹਣੇ ਆ ਗਏ ਤੇ ਸੂਟਾਂ ਦੇ ਰੇਟ ਵੀ ਇੰਨੇ ਘੱਟ ਆ, ਲੋਕ ਭੱਜੇ ਭੱਜੇ ਆ ਰਹੇ ਆ ਇੱਥੇ, ਭੱਜੇ ਭੱਜੇ ਆ ਰਹੇ ਆ।
ਬਿਲਕੁਲ ਭਾਜੀ, ਲੋਕੀ ਭੱਜੇ ਭੱਜੇ ਆਉਂਦੇ ਪਏ ਆ। ਉਹਦਾ ਕਾਰਨ ਕੀ ਹੈ? ਰੇਟ ਸੂਟਾਂ ਦੇ ਜਮਾਂ ਹੀ ਘੱਟ ਕਰਦੇ ਆ। ਆ 250 ਰੁਪਏ ਦਾ ਸੂਟ ਹੈ ਭਾਜੀ। ਅਸੀਂ ਇਹ ਨਹੀਂ ਕਹਿੰਦੇ ਬਾਜ਼ਾਰ 'ਚ 500 ਦਾ ਵਿਕਦਾ, ਬਾਜ਼ਾਰ 'ਚ 600 ਦਾ ਵਿਕਦਾ, ਲੋਕ ਤਾਂ ਮੂੰਹ ਮੰਗਾ ਰੇਟ ਮੰਗਦੇ ਆ, ਪਰ ਅਸੀਂ ਦੇਣਾ 250 ਰੁਪਏ ਦਾ ਸੂਟ। ਰੰਗ ਬੜੇ ਆ, ਡਿਜ਼ਾਈਨ ਬੜੇ ਆ, ਕੁਆਲਿਟੀ ਏ ਕਲਾਸ ਹੈ।
ਦੇਖੋ ਜੀ, 250 ਦਾ ਸੂਟ ਹੈ ਤੇ ਨਾਲ ਦੁਪੱਟਾ ਵੀ ਦੇ ਰਹੇ ਆ। ਚਾਹੇ ਟਾਈਗਰ ਪ੍ਰਿੰਟ ਲੈ ਜਾਓ, ਚਾਹੇ ਜਿੱਦਾਂ ਦਾ ਮਰਜ਼ੀ ਰੰਗ ਲੈ ਜਾਓ। 500 ਦੇ ਦੋ ਕਰਤੇ ਤੇ 1000 ਰੁਪਏ ਦੇ ਚਾਰ ਕਰਤੇ ਆ। 250 250 ਦੇ ਵਿੱਚ ਬਹੁਤ ਸਾਰੀ ਵੈਰਾਈਟੀ ਆ ਗਈ ਆ।
ਔਰ ਦੂਸਰੀ ਗੱਲ ਕੀ ਹੈ ਭਾਜੀ, ਇਹ ਸੂਟ ਲੈਣ ਦੇਣ ਵਾਲੇ ਨਹੀਂ ਹੈਗੇ, ਇਹ ਪੰਜ ਪੰਜ ਵਿਆਹ ਵਾ ਕੱਢਣ ਵਾਲੇ ਸੂਟ ਨਹੀਂ ਹੈਗੇ ਵੀ ਕਦੇ ਉਹਦੇ ਵਿਆਹ 'ਚ ਕਦੇ ਉਹਦੇ ਵਿਆਹ 'ਚ। ਇਹ ਪਾਉਣ ਵਾਲੇ ਸੂਟ ਹੈ, ਇਹ ਸਵਾ ਕੇ ਗਰਮੀਆਂ 'ਚ ਪਾਉਣ ਵਾਲੇ ਸੂਟ ਦਿੰਨੇ 250-250 ਦੇ।
ਸੋ ਦੇਖੋ ਜੀ, 250 ਰੁਪਏ ਸੂਟ ਲੈ ਜਾਓ, ਇਹਨੂੰ ਜਿੱਦਾਂ ਮਰਜ਼ੀ ਪਾ ਲਓ, ਹੰਢਾ ਲਓ, ਥਾਪੀਆਂ ਦੇ ਨਾਲ ਕੁੱਟ-ਕੁੱਟ ਕੱਪੜਾ ਧੋ ਲਓ, ਥਾਪੀ ਟੁੱਟ ਜਾਣੀ, ਕੱਪੜੇ ਨੂੰ ਹੋਣਾ ਕੁਝ ਨਹੀਂ, ਕੱਪੜਾ ਬਹੁਤ ਸੋਹਣਾ। ਆਹ ਦੇਖੋ, ਕਢਾਈਆਂ ਵਾਲੇ ਸੂਟ ਆ ਗਏ ਆ।
ਆ ਚੱਕੋ
ਤੁਸੀਂ ਦੇਣ ਲੈਣ ਲਈ ਲੈਣੇ ਹੈਗੇ ਆ, ਨਵਾਂ ਕੰਮ ਸ਼ੁਰੂ ਕਰਨਾ, ਰੀਸੇਲਰੋ, ਦੁਕਾਨਦਾਰੋ, ਸਾਰੇ ਦਾ ਫਾਇਦਾ। ਬਾਜ਼ਾਰ ਦੇ ਵਿੱਚ 800 ਰੁਪਏ ਦਾ ਇੱਕ ਸੂਟ, ਪਰ ਸਾਡੇ ਕੋਲ ਆ ਜਾਓ, 500 ਰੁਪਏ ਦੇ ਵਿੱਚ ਦੇ ਦਿਆਂਗੇ। ਆ ਹੁਣ ਇਦੂ ਹੇਠਾਂ ਵਾਲਾ ਦੇਖ ਲਓ, ਇਹ ਕੋਈ 900 ਮੰਗਦਾ, ਕੋਈ 1000 ਮੰਗਦਾ। ਬਾਜ਼ਾਰ 'ਚ 1000 ਰੁਪਏ ਦਾ ਇੱਕ, ਸਾਡੇ ਕੋਲ 1000 ਰੁਪਏ ਦੇ ਦੋ, 500 ਰੁਪਏ ਦਾ ਸੂਟ ਆਪਾਂ ਦੇ ਦਾਂਗੇ ਤੁਹਾਨੂੰ।
ਆਹ ਚੱਕੋ ਜੀ, ਕਾਟਨ ਦਾ ਸੂਟ ਆ ਗਿਆ, ਦੁਪੱਟਾ ਬਹੁਤ ਪਿਆਰਾ, ਸੂਟ ਵੀ ਬਹੁਤ ਪਿਆਰਾ, ਨਾਲ ਬਾਟਮ ਦੇਖੋ ਪ੍ਰਿੰਟਡ ਲੱਗੀ ਹੈ। ਬਾਜ਼ਾਰ 'ਚ ਰੇਟ 1200 1300 ਤੋਂ ਘੱਟ ਨਹੀਂ, ਸਾਡਾ ਰੇਟ ਹੈ 650।
ਦੇਖੋ, 650 ਦੇ ਵਿੱਚ 1 2 5 ਨਹੀਂ, ਸਾਡੇ ਕੋਲ 100 ਡਿਜ਼ਾਈਨ ਲੈ ਜਾਓ। ਗਲੇ ਤੇ ਬੜਾ ਸੋਹਣਾ ਕੰਮ ਆ, ਕਲਰ ਬੜਾ ਸੋਹਣਾ ਆ, ਦੁਪੱਟਾ ਵੀ ਖੁੱਲਾ ਡੁੱਲਾ, ਇਹ ਵੀ ਤੁਹਾਨੂੰ ਅਸੀਂ ਦੇ ਦਾਂਗੇ ਸਿਰਫ 650 ਦੇ ਵਿੱਚ।
ਬਿਲਕੁਲ ਭਾਜੀ।
ਦੇਖੋ, ਬਾਜ਼ਾਰ ਦੇ ਵਿੱਚ ਸੂਟ ਦੀ ਕੀਮਤ ਹੈਗੀ 1500 ਰੁਪਈਆ, ਦੁਪੱਟਾ ਨਾਲ ਡਿਜ਼ਾਈਨਰ ਆ, ਅਸੀਂ ਦਵਾਂਗੇ 1500 ਦੇ ਦੋ, ਮਤਲਬ 750 ਰੁਪਏ ਦਾ ਸੂਟ ਲੈ ਜਾਓ। ਇਹਦੇ ਵਿੱਚ ਵੀ ਰੰਗ ਡਿਜ਼ਾਈਨ ਤੁਹਾਨੂੰ ਕਾਫੀ ਮਿਲ ਜਾਣੇ ਹੈਗੇ ਆ। ਆਹ ਦੇਖ ਲਓ, ਜਿਹੜੀਆਂ ਕੁੜੀਆਂ ਪੜ੍ਹੀਆਂ ਲਿਖੀਆਂ, ਜਿਹੜੀਆਂ ਕਹਿੰਦੀਆਂ ਵੀ ਸਾਨੂੰ ਚੀਜ਼ ਪਾਈ ਹੋਵੇ ਵਧੀਆ, ਚੰਗੀ ਚੀਜ਼ ਚਾਹੀਦੀ ਆ, ਤੇ ਸਾਨੂੰ ਸ਼ੋਅਰੂਮਾਂ 'ਚ ਜਾਣਾ ਪੈਂਦਾ। ਜਦੋਂ ਸ਼ੋਅਰੂਮਾਂ 'ਚ ਜਾਂਦੇ ਹੋ, ਕੋਈ 1800 ਮੰਗਦਾ, ਕੋਈ 1700 ਮੰਗਦਾ, ਪਰ ਅਸੀਂ ਆਹ ਵੀ ਸੂਟ ਤੁਹਾਨੂੰ ਦੇ ਦੇਣਾ ਸਿਰਫ 750 ਰੁਪਏ ਦੇ ਵਿੱਚ।
ਆਹ ਚੱਕੋ ਜੀ, ਰਿਓਨ ਦਾ ਸੂਟ ਹੈ ਜੀ, ਗਲਾ ਕਿੰਨਾ ਪਿਆਰਾ ਬਣਿਆ, ਚਾਹੇ ਪਾਰਟੀ ਵੇਅਰ ਪਾਓ ਚਾਹੇ ਆਮ ਪਾਓ, ਵਿਆਹ ਸ਼ਾਦੀ ਤੇ ਸੂਟ ਪਾ ਕੇ ਚਲੇ ਜਾਓ। ਲਓ ਜੀ, ਰੇਟ ਕੀ ਹੈ? 850। ਦੇਖੋ ਜੀ, ਸਾਡਾ ਸਸਤਾ ਦੇਣ ਦਾ ਕਾਰਨ ਇਹ ਨਹੀਂ ਹੈਗਾ ਅਸੀਂ ਲਾਟ ਚੱਕੇ ਆ, ਸਾਡਾ ਸਸਤਾ ਦੇਣ ਦਾ ਕਾਰਨ ਇਹ ਨਹੀਂ ਹੈਗਾ ਅਸੀਂ ਮਾਲ ਖਰਾਬ ਵੇਚਦੇ ਜਾਂ ਲਾਟੀਏ ਹੈਗੇ ਆ। MATU SHREE DASTAR uncle Om QADIAN, ਸਾਡਾ ਵਾਅਦਾ ਕੀ ਹੈ ਲੋਕਾਂ ਨਾਲ? ਵਾਅਦਾ ਇਹ ਹੈ ਭਾਜੀ, ਚੰਗੀ ਚੀਜ਼ ਘੱਟ ਮਾਰਜਨ ਤੇ ਵੇਚ ਰਹੇ ਆ, ਤਾਂ ਸਾਡੇ ਰੇਟ ਘੱਟ ਹੈ।
ਦੇਖੋ, ਕੋਈ ਇੱਥੇ ਆ 2000 ਦਾ ਜਾਣਾ, ਕੋਈ 1800 ਜਾਣਾ, ਆ ਵੀ ਤੁਹਾਨੂੰ ਅਸੀਂ 850 ਰੁਪਏ ਦੇ ਦੇਣਾ। ਹੁਣ ਤੁਸੀਂ ਸੋਚਦੇ ਹੋਣੇ ਵੀ ਸਸਤਾ ਕਿੱਦਾਂ ਦਈ ਜਾਂਦੇ ਆ। MATU SHREE DASTAR ਬਹੁਤ ਵੱਡਾ ਬ੍ਰਾਂਡ ਆ, ਬੰਬੇ ਦੀ ਕੰਪਨੀ ਹੈਗੀ ਆ, ਬਲਕ ਦੇ ਵਿੱਚ ਸਮਾਨ ਚੱਕਦੇ ਆ ਤੇ ਤੁਹਾਨੂੰ ਫ੍ਰੀ ਦੇ ਭਾਅ ਦੇ ਦਿੰਦੇ ਹੈਗੇ। ਜੇ ਸਸਤਾ ਸਮਾਨ ਇਹ ਖਰੀਦਦੇ ਆ ਤੇ ਤੁਹਾਨੂੰ ਵੀ ਕੌਡੀਆਂ ਦੇ ਭਾਅ ਦਿੰਦੇ ਆ। ਇਹ ਨਹੀਂ ਵੀ ਬਾਕੀ ਦੁਕਾਨਦਾਰਾਂ ਵਾਂਗੂ ਵੀ 1000 ਦਾ ਲਿਆ ਤੇ ਤੁਹਾਨੂੰ 2000 ਦੇ ਦੇਣਾ। ਇੱਥੇ ਜੇ 1000 ਰੁਪਏ ਦਾ ਸੂਟ ਆਉਣਾ, ਤੁਹਾਨੂੰ 1050 ਰੁਪਏ ਦੇ ਵਿੱਚ ਇਹ ਸੂਟ ਦੇ ਦਿੰਦੇ ਹੈਗੇ ਆ।
ਬਿਲਕੁਲ ਜੀ।
10-10 ਰੁਪਏ, 20-20 ਰੁਪਏ, 50-50 ਰੁਪਏ ਦੇ ਮਾਰਜਨ ਦੇ ਸੂਟ ਵੇਚਦੇ ਆ। ਆ ਹੁਣ ਦੇਖੋ, ਬਹੁਤ ਜ਼ਿਆਦਾ ਸੋਹਣਾ ਇਹਦੇ ਉੱਤੇ ਕੰਮ ਕੀਤਾ ਆ ਗਲੇ ਦੇ ਉੱਤੇ, ਦੁਪੱਟਾ ਵੀ ਤੁਸੀਂ ਦੇਖੋ ਕਿੰਨਾ ਸੋਹਣਾ। ਵਾਈਟ ਸੂਟ ਜਿਨ੍ਹਾਂ ਨੇ ਪਸੰਦ ਹੈਗੀ ਆ, ਉਹਨਾਂ ਦੇ ਲਈ ਤਾਂ ਇਹ ਟੌਪ ਦੀਆਂ ਚੀਜ਼ਾਂ। ਕੀਮਤ ਕਿੰਨੀ ਆ? ਕੋਈ 2500, ਕੋਈ 2000 ਨਹੀਂ, ਤੁਹਾਨੂੰ ਸਿਰਫ ਅਸੀਂ 1000 ਰੁਪਏ ਦੇ ਵਿੱਚ ਵਾਈਟ ਸੂਟ ਦੇ ਦਾਂਗੇ।
ਆਹ ਚੱਕੋ ਜੀ ਬੁਟੀਕ ਸੂਟ, ਆਹ ਉਹ ਸੂਟ ਆ ਗਿਆ, ਮੇਰੀ ਭੈਣ ਕਹਿੰਦੀ ਮੇਰੇ ਪਾਇਆ ਹੋਵੇ ਕਿਸੇ ਹੋਰ ਦੇ ਨਾ ਪਾਇਆ ਹੋਵੇ। ਆਹ ਚੱਕੋ ਜੀ ਫੋਟੋ ਵਾਲਾ ਸੂਟ, ਦੇਖੋ ਮਾਰਕੀਟ ਦੇ ਵਿੱਚ 3500, 4000, 5000 ਮੂੰਹੋਂ ਮੰਗਾ ਰੇਟ ਹੈ, ਪਰ ਆਹ ਦੁਪੱਟਾ ਇੰਨਾ ਸੋਹਣਾ ਲਾ ਕੇ। ਆਹ ਚੱਕੋ ਮਸਲੀਨ ਕਾਟਨ ਦਾ ਸੂਟ, 1750 ਰੁਪਏ ਦਾ ਚੈਲੰਜ ਵਾਲਾ ਰੇਟ ਹੈ ਸਾਡਾ।
ਆਹ ਦੇਖ ਲਓ ਜੀ, ਫੋਟੋਆਂ ਵਾਲੇ ਸੂਟ, ਬੁਟੀਕਾਂ ਵਾਲੇ ਸੂਟ, ਕੋਈ ਇਹਨੂੰ ਪਾਕਿਸਤਾਨੀ, ਕੋਈ ਇਹਨੂੰ ਅਫਗਾਨੀ, ਇਹ ਫਿਲਮਾਂ ਦੇ ਵਿੱਚ ਪਾਈਆਂ ਹੁੰਦੀਆਂ, ਮਾਡਲਾਂ ਵਾਲੇ ਇਦਾਂ ਦੇ ਸੂਟ ਪਾਏ ਹੁੰਦੇ ਆ। ਕੋਈ ਇਹਦਾ 3500 ਮੰਗਦਾ, ਕੋਈ ਇਹਦਾ 3800 ਮੰਗਦਾ, 1750 ਰੁਪਏ ਦੇ ਵਿੱਚ ਸੂਟ ਦੇਣਾ। ਦੁਪੱਟਾ ਦੇਖੋ ਕਿੰਨਾ ਸੋਹਣਾ, ਦੁਪੱਟੇ ਦੇ ਵੀ ਕਢਾਈ ਕੱਢੀ ਆ।
ਆ ਚੱਕੋ ਜੀ, ਬੁਟੀਕ ਸੂਟ ਹੈ ਜੀ, ਕਹਿੰਦੇ ਸਿੰਗਲ ਸਿੰਗਲ ਸੂਟ ਹੈ ਭਾਜੀ, ਨਾ ਇਹ 'ਚ ਰੰਗ ਹੈ ਤੇ ਨਾ ਇਹ 'ਚ ਹੋਰ ਡਿਜ਼ਾਈਨ ਆ। ਸਿੰਗਲ ਸਿੰਗਲ ਸੂਟ ਹੈ, ਕੋਈ 1200 ਦਾ, ਕੋਈ 750 ਦਾ, ਕੋਈ 800 ਦਾ। ਡਿਜ਼ਾਈਨ ਦਿਖਾਈ ਚਲੋ, ਟੌਪ ਦੇ ਡਿਜ਼ਾਈਨ ਹੈ ਨਵੇਂ।
ਦੇਖੋ ਰੰਗ ਕਾਲਾ ਹਨਾ, ਕਾਲਾ ਰੰਗ ਦੇਖੋ ਕਿੰਨਾ ਸੋਹਣਾ, ਬਲੈਕ ਕਲਰ ਜਿਹੜਾ ਕਹਿੰਦੇ ਵੀ ਸਾਰਿਆਂ ਨੂੰ ਪਸੰਦ ਹੁੰਦਾ, ਕੁੜੀਆਂ ਦਾ ਫੇਵਰਟ ਕਲਰ ਆ। ਬਲੈਕ ਸੂਟ ਦੇ ਉੱਤੇ ਬਹੁਤ ਸੋਹਣਾ ਕੰਮ ਆ, ਬਾਹਾਂ ਤੇ ਕੰਮ ਆ, ਘੇਰੇ ਤੇ ਦੇਖੋ, ਦੁਪੱਟਾ ਦੇਖੋ। ਇਹ ਵੀ ਤੁਹਾਨੂੰ ਅਸੀਂ ਫ੍ਰੀ ਦੇ ਭਾਈ ਦੇ ਦੇਣਾ, ਮਤਲਬ 1500-1600 ਰੁਪਏ ਦੇ ਵਿੱਚ ਇਦਾਂ ਦੇ ਸੂਟ ਅਸੀਂ ਤੁਹਾਨੂੰ ਦੇ ਦੇਣੇ ਹੈਗੇ ਆ।
ਆ ਚੱਕੋ ਜੀ, ਬਾਟਮ ਵਰਕ ਆ ਗਿਆ ਭਾਜੀ, ਬਾਟਮ ਵਰਕ ਹੋਇਆ ਵਾ, ਗਲਾ ਕਿੰਨਾ ਸੋਹਣਾ ਬਣਿਆ, ਘੇਰਾ ਕਿੰਨਾ ਪਿਆਰਾ, ਫੋਟੋ ਵਾਲਾ ਪੀਸ ਹੈ, ਯੈਲੋ ਕਲਰ ਦੇ ਨਾਲ ਫਰੋਜੀ ਕੰਟਰਾਸਟ ਕਿੰਨਾ ਪਿਆਰਾ ਵਾ।
ਤੇ ਰੇਟ ਕਿੰਨਾ ਆ? 1275 ਸਿਰਫ। ਆ ਵੀ ਚੈੱਕ ਕਰ ਲਓ ਤੁਸੀਂ, ਇਹ ਵੀ ਤੁਹਾਨੂੰ ਅਸੀਂ ਦੇ ਦੇਣਾ, ਇਹ 1275 ਤੋਂ ਵੀ ਘਟ ਗਿਆ, ਸਿਰਫ 1000 ਰੁਪਏ ਦਾ ਸੂਟ ਦੇ ਦੇਣਾ।
ਬਿਲਕੁਲ ਭਾਜੀ,
ਦੇਖੋ ਇਹਦੇ ਉੱਤੇ ਗਲੇ ਤੇ ਕੰਮ ਹੈਗਾ ਆ, ਹੇਠਾਂ ਕੰਮ ਆ, ਪਹੁੰਚਿਆਂ ਦੇ ਕੰਮ ਆ, ਦੁਪੱਟਾ ਨਾਲ ਆ। ਰੇਟ ਕਿੰਨਾ? 1000 ਰੁਪਏ। ਤੁਸੀਂ ਹੈਰਾਨ ਜ਼ਰੂਰ ਹੁੰਦੇ ਹੋਣੇ ਆ, ਪਰ ਰੇਟ ਪੜ੍ਹ ਲਓ। ਇੱਥੇ ਆਉਣ ਦਾ ਫਾਇਦਾ ਕੀ ਹੈ? ਕੱਲੇ ਕੱਲੇ ਸੂਟ ਦੇ ਉੱਤੇ ਰੇਟ ਲਿਖਿਆ ਇੱਥੇ, ਇਹ ਨਹੀਂ ਮੱਥਾ ਦੇ ਕੇ ਟਿੱਕਾ ਲਾਇਆ ਜਾਂਦਾ ਵੀ ਤੁਹਾਡੀ ਲੁੱਟ ਹੋ ਜਾਵੇ। ਆਹ ਵੀ ਦੇਖੋ ਚੀਜ਼ਾਂ, ਬਹੁਤ ਸੁਪਰ ਸੁਪਰ ਚੀਜ਼ਾਂ ਜਿਹੜੀਆਂ ਆਮ ਦੁਕਾਨਾਂ ਤੇ ਸ਼ੋਰੂਮਾਂ ਦੇ ਸੂਟ ਤੁਹਾਨੂੰ ਨਹੀਂ ਮਿਲਣੇ, ਉਹ ਮਿਲ ਜਾਣੇ ਆ। ਰੇਟ ਇੰਨੇ ਜ਼ਿਆਦਾ ਘੱਟ ਆ, ਮੈਂ ਕਿਹਾ ਖੁਸ਼ ਹੋ ਜਾਊਗੇ ਤੁਸੀਂ। ਆਹ ਦੇਖੋ ਮਾਡਲ ਵਾਲਾ ਪੀਸ ਆ ਜੀ, ਆਹ ਦੇਖੋ ਹਨਾ, ਇਦਾਂ ਦੀਆਂ ਚੀਜ਼ਾਂ ਲਈ ਤੁਸੀਂ ਤਰਸਦੇ ਹੋ ਵੀ ਭਾਈ ਕਿੱਥੋਂ ਮਿਲਣਗੀਆਂ। ਤੁਹਾਡੇ ਲਈ ਇੱਥੇ ਬਾਕਮਾਲ ਚੀਜ਼ਾਂ ਅਸੀਂ ਤਿਆਰ ਕਰਤੀਆਂ। ਗਰਮੀਆਂ ਦੇ ਲਈ ਕਾਟਨ ਦੇ ਸੂਟ, ਮਸਲੀਨ ਦੇ ਸੂਟ, ਉਹਦੇ ਵਿੱਚ ਤਾਂ ਵੈਰਾਈਟੀ ਬਹੁਤ ਜ਼ਿਆਦਾ ਆ ਚੁੱਕੀ ਹੈਗੀ ਆ।
ਬਿਲਕੁਲ ਜੀ। ਦੇਖੋ ਜੀ, ਤੁਸੀਂ ਚਾਹੇ ਜਲੰਧਰ ਤੋਂ, ਚਾਹੇ ਟਾਂਡਾ, ਦਸੂਹਾ, ਮੁਕੇਰੀਆਂ ਜਾਂ ਗੁਰਦਾਸਪੁਰ ਹੋ, ਤੁਹਾਡੇ ਫਾਇਦੇ ਲਈ ਬਹੁਤ ਵੱਡਾ ਮਾਲ, ਰੇਟ ਬਹੁਤ ਘੱਟ ਕਾਦੀਆਂ ਦੇ ਵਿੱਚ ਆ ਚੁੱਕਿਆ। ਡਿਜ਼ਾਈਨ ਦੇਖ ਲਓ, ਮਾਰਕੀਟ ਨਾਲੋਂ ਹਟ ਕੇ ਰੇਟਾਂ ਦੇ ਵਿੱਚ ਕੰਪੈਰੀਜ਼ਨ ਕਰਕੇ ਦੇਖ ਲਓ। ਆਪਦੀਆਂ ਨੇੜੇ ਦੀਆਂ ਦੁਕਾਨਾਂ ਤੇ ਤੁਸੀਂ ਸੂਟ ਲੈਨੇ ਹੋ, ਇੱਕ ਵਾਰੀ ਕਾਦੀਆਂ ਆ ਜਾਓ MATU SHREE DASTAR ਤੇ।
ਆਹ ਦੁਪੱਟਾ check ਕਰੋ ਜੀ, ਦੁਪੱਟੇ ਤੇ ਕਿੰਨਾ ਸੋਹਣਾ ਕੰਮ ਹੈਗਾ, ਸੂਟ ਤੇ ਕਿੰਨਾ ਸੋਹਣਾ ਕੰਮ ਹੈਗਾ, ਫਰੰਟ ਬੈਕ ਲੱਦੇ ਪਏ ਹੈਗੇ ਆ, ਫ੍ਰੀ ਦੇ ਭਾਅ ਦੇਈ ਜਾਂਦੇ ਆ। ਆਹ ਵੀ ਕੋਈ 5000 ਨਹੀਂ ਲੈਣਾ ਅਸੀਂ, 2500 ਰੁਪਏ ਦੇ ਵਿੱਚ ਆਹ ਵੀ ਸੂਟ ਤੁਹਾਨੂੰ ਅਸੀਂ ਦੇ ਦੇਣਾ ਹੈਗਾ। ਆਹ ਹੇਠ ਵਾਲਾ ਸੂਟ ਵੀ ਦੇਖੋ, ਮਤਲਬ ਡਿਜ਼ਾਈਨ ਬਹੁਤ ਸੋਹਣੇ ਆ, ਰੰਗ ਬਹੁਤ ਸੋਹਣੇ ਆ, ਟੌਪ ਟੌਪ ਦੀਆਂ ਚੀਜ਼ਾਂ ਦੇ ਰਹੇ ਆ ਤੁਹਾਨੂੰ।
ਬਿਲਕੁਲ ਭਾਜੀ, ਵੈਰਾਈਟੀ ਨਵੀਂ ਤੋਂ ਨਵੀਂ ਆ। ਆਹ ਚੱਕੋ ਜੀ ਡਿਜ਼ਾਈਨ ਦੇਖੋ, ਡਿਫਰੈਂਟ ਹਟ ਕੇ ਜਿਹੜੀਆਂ ਚੀਜ਼ਾਂ ਪਾਉਣੀਆਂ ਵਾ, MATU SHREE DASTAR QADIAN ਇਸੇ ਲਈ ਜਾਣਿਆ ਜਾਂਦਾ ਕਿਉਂਕਿ ਕੱਲਾ ਬ੍ਰਾਂਡ ਆ। ਚੱਕੋ ਜੀ, ਵੀਡੀਓ ਨੂੰ ਕਰ ਦਿਓ ਸਭ ਤੋਂ ਵੱਧ ਸ਼ੇਅਰ। ਆ ਕਰਨਾ ਕੁਛ ਨਹੀਂ ਆ, ਨਾ ਲੱਗੇ ਹੈਂਗ ਤੇ ਨਾ ਲੱਗੇ ਫੜਕੜੀ, ਰੰਗ ਆਵੇ ਚੋਖਾ। ਆ ਚੱਕੋ ਜੀ, ਆ ਫੋਟੋ ਵਾਲੇ ਸੂਟ 1 2 3 4 5 8 9 10 ਸੂਟ ਅਸੀਂ ਫ੍ਰੀ ਆਫ ਕੋਸਟ ਕੋਰੀਅਰ ਕਰਾਵਾਂਗੇ। ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ।
ਆ ਲਓ ਜੀ, ਦਿੱਲੀ ਬੰਬੇ ਵਾਲੇ, ਰਾਣੀਆਂ ਮਹਾਰਾਣੀਆਂ ਵਾਲੇ, ਮਾਡਰਨ ਵਾਲੇ ਸੂਟ ਵੀ ਸਾਡੇ ਕੋਲ ਆ ਗਏ ਆ, ਜਿਹੜੇ ਬਾਜ਼ਾਰ ਦੇ ਵਿੱਚ 8000 ਰੁਪਈਆ ਮੰਗਦਾ, ਕੋਈ 8500 ਰੁਪਈਆ ਮੰਗਦਾ, ਸਾਡੇ ਕੋਲ ਆ ਜਾਓ। Heavy suit ਵਧੀਆ ਦੁਪੱਟੇ ਡਿਜ਼ਾਈਨਰ ਤੁਹਾਨੂੰ 3-3000, 32-3200, 35-3500 ਦੇ ਵਿੱਚ ਇਦਾਂ ਦੇ ਸੂਟ ਤੁਹਾਨੂੰ ਅਸੀਂ ਭਾਰੇ ਭਾਰੇ ਦੇ ਰਹੇ ਆ। ਆਹ ਦੇਖੋ ਕਲਰ ਕਲੈਕਸ਼ਨ ਹੈ ਨਾ, ਮਤਲਬ ਜਿਹੜੀ ਚੀਜ਼ ਤੁਹਾਨੂੰ ਕਿਤੋਂ ਮਿਲਣੀ ਨਹੀਂ, ਇੱਥੇ ਸਾਰਾ ਕੁਝ ਮਿਲ ਜਾਣਾ। ਸੂਟ ਵੀ ਸੋਹਣੇ ਦੇਣੇ ਆ, ਡਿਜ਼ਾਈਨ ਵੀ ਦੇਣੇ ਆ। ਸਾਡੇ ਕੋਲ ਕੁੜੀਆਂ ਲਈ ਬਹੁਤ ਸੋਹਣੀ ਵੈਰਾਈਟੀ ਆ ਚੁੱਕੀ ਆ, ਮਿਡਲ ਲਈ ਆ ਚੁੱਕੀ ਆ, ਬਜ਼ੁਰਗਾਂ ਦੇ ਲਈ ਆ ਚੁੱਕੀ ਆ। 250 ਰੁਪਏ ਤੋਂ ਲੈ ਕੇ 25,000 ਤੱਕ ਰੁਪਏ ਦਾ ਸੂਟ ਤੁਹਾਨੂੰ ਸਾਡੇ ਕੋਲੋਂ ਮਿਲ ਜਾਣਾ। ਜਿਹੜੇ ਤੁਸੀਂ ਬਾਜ਼ਾਰਾਂ ਦੇ ਵਿੱਚ 10-10 ਹਜ਼ਾਰ ਰੁਪਏ ਦੇ ਸੂਟ ਲੈਂਦੇ ਹੋ, ਇੱਥੇ ਤੁਹਾਨੂੰ 3200 3500 ਚ ਮਿਲ ਜਾਣੇ ਆ। ਜਿਹੜੇ 20-20 ਹਜ਼ਾਰ ਰੁਪਏ ਦੇ ਲੈਂਦੇ ਹੋ, ਇੱਥੇ 6500 7000 ਚ ਮਿਲ ਜਾਣੇ ਆ। ਆਹ ਦੇਖੋ ਡਿਜ਼ਾਈਨ ਇੱਕ ਹੋਰ, ਕਿੰਨਾ ਸੋਹਣਾ ਡਿਜ਼ਾਈਨ ਤਿਆਰ ਕੀਤਾ, ਸ਼ੀਸ਼ਿਆਂ ਨਾਲ ਜੜਿਆ ਪਿਆ। ਮੋਰ ਉੱਤੇ ਵੀ ਦੇਖੋ ਕਿੱਦਾਂ ਡਿਜ਼ਾਈਨ ਮੋਰ ਦਾ ਬਣਿਆ ਹੋਇਆ ਨਾ। ਆਹ ਦੇਖੋ ਕਿੰਨਾ ਐਨ ਟੌਪ ਦੀ ਕੁਆਲਿਟੀ ਕੰਮ ਕੀਤਾ, ਕੱਲਾ ਕੱਲਾ ਤੁਸੀਂ ਇਹਦੇ ਉੱਤੇ ਚੈੱਕ ਕਰ ਲਓ, ਹਰ ਇੱਕ ਚੀਜ਼ ਦਾ ਤੁਹਾਡਾ ਫਾਇਦਾ। ਇਹ ਰੇਟ ਕਿੰਨਾ? ਸਿਰਫ ਤੇ ਸਿਰਫ ਤੁਹਾਨੂੰ 35, 3800, 4000 ਰੁਪਏ ਦੀ ਕੀਮਤ ਦੇ ਵਿੱਚ ਇਦਾਂ ਦਾ ਸੂਟ ਤੁਹਾਨੂੰ ਮਿਲ ਜਾਣਾ ਇੱਥੇ।
ਦੇਖੋ ਭਾਜੀ, ਇਹ ਨੀਰੂ ਬਾਜਵਾ, ਕੌਰ ਬੀ, ਨਿਮਰਤ ਖਹਿਰਾ, ਜਿੰਨੀਆਂ ਹੀ ਪੰਜਾਬੀ ਆਰਟਿਸਟ ਨੇ, ਇਹ ਉਹ ਸੂਟ ਨੇ, ਪਰ ਇਹਨਾਂ ਦਾ ਰੇਟ ਉਹਨਾਂ ਦੇ ਮੁਤਾਬਕ ਨਹੀਂ ਹੈ।
ਹੂੰ ਹੂੰ
ਕੋਈ 25,000 ਦਾ, ਕੋਈ 30,000 ਦਾ ਨਹੀਂ ਹੈ ਸੂਟ। ਕੋਈ 2500, ਕੋਈ 3000, 1200, 850 ਤੋਂ ਲੈ ਕੇ ਮੈਂ ਕਹਿੰਦਾ 3000 ਤੱਕ ਭਾਜੀ ਸੂਟ ਉਹ ਦੇ ਦੇਣੇ ਆ ਜਿਹੜਾ ਕਿਸੇ ਦੇ ਪਾਇਆ ਨਹੀਂ ਹੋਵੇ।
ਦੇਖੋ ਕਲਰ ਚੈੱਕ ਕਰੋ ਕਿੰਨੇ ਸੋਹਣੇ ਆ, ਲਾਈਟ ਡਾਰਕ ਹਰ ਇੱਕ ਤਰ੍ਹਾਂ ਦਾ। ਆਹ ਦੇਖੋ ਇਹਦੇ ਤੇ ਵਰਕ ਚੈੱਕ ਕਰ ਲਓ ਹਨਾ। ਇਹ ਆਮ ਦੁਕਾਨਦਾਰ ਕਹਿੰਦੇ ਵੀ ਸਾਡੇ ਕੋਲ ਹੁਣ ਬਸ ਕਾਟਨ ਦੇ ਸੂਟ ਰਹਿ ਗਿਆ। ਇਹ ਪਹਿਲਾ ਪੰਜਾਬ ਦਾ ਸਟੋਰ ਆ ਜਿੱਥੇ ਤੁਹਾਨੂੰ ਹਰ ਇੱਕ ਤਰ੍ਹਾਂ ਦੀ ਵੈਰਾਈਟੀ 365 ਦਿਨ ਮਿਲਦੀ। ਆਹ ਦੇਖੋ ਸਭ ਤੋਂ ਸੁਪਰ, ਸਭ ਤੋਂ ਟੌਪ ਦਾ ਡਿਜ਼ਾਈਨ। ਬਾਜ਼ਾਰ ਦੀ ਕੀਮਤ 10,000, 12,000, 15,000 ਜੋ ਮੂੰਹ ਉਹਦਾ ਉਹ ਲਿਆ ਜਾਂਦਾ, ਪਰ ਸਾਡੇ ਕੋਲ ਤਾਂ ਇਹ 3000, 4000, 4500 ਇੰਨੇ ਕੁ ਦੇ ਵਿੱਚ ਐਦਾਂ ਦੇ ਹੈਵੀ ਹੈਵੀ designer suits ਤੁਹਾਨੂੰ ਮਿਲ ਜਾਣੇ ਹੈਗੇ ਆ।
ਬਿਲਕੁਲ ਭਾਜੀ, ਡਿਫਰੈਂਟ ਚੀਜ਼ ਲੈ ਕੇ ਆਨੇ ਆਪਦੇ ਕਸਟਮਰ ਵਾਸਤੇ। ਦੇਖੋ, ਵੀਡੀਓ ਜਿਹੜੀ ਤੁਸੀਂ ਦੇਖ ਰਹੇ ਹੋ ਨਾ, ਇਹ ਤੁਹਾਡਾ ਟਾਈਮ ਵੇਸਟ ਨਹੀਂ ਕਰੂਗੀ, ਤੁਹਾਡਾ ਪੈਸਾ ਵੇਸਟ ਨਹੀਂ ਕਰੂਗੀ, ਤੁਹਾਡਾ ਪੈਸਾ ਬਚਾਊਗੀ। ਜਿਹੜੀਆਂ ਤੁਸੀਂ ਸੂਟ ਲੈਂਦੇ ਹੋ, ਦੇਖੋ ਕੱਪੜਾ ਤਾਂ ਪਾਉਣਾ ਹੀ ਹੈ, ਜੇ ਰੇਟ ਜਾਇਜ਼ ਮਿਲੇ ਤੇ ਚੀਜ਼ ਚੰਗੀ ਮਿਲੇ, ਕਿਉਂ ਨਾ MATU SHREE DASTAR QADIAN ਆ ਕੇ ਲਓ।
ਦੇਖੋ ਜੀ, ਇੱਕ ਵੀਡੀਓ ਦੇ ਵਿੱਚ ਤੁਹਾਨੂੰ ਅਸੀਂ ਬਹੁਤ ਸਾਰੀ ਵੈਰਾਈਟੀ ਤਾਂ ਨਹੀਂ ਦਿਖਾ ਸਕਦੇ, ਜੇ ਸੈਂਪਲ ਦੇ ਸਕਦੇ, ਟ੍ਰੇਲਰ ਦੇ ਸਕਦੇ ਹਾਂ। ਇੱਥੇ ਵੱਡੀਆਂ ਆਫਰਾਂ ਚੱਲਦੀਆਂ ਹੋਈਆਂ ਆ, ਖਾਸ ਤੌਰ ਤੇ ਸਟਾਕ ਕਲੀਅਰੈਂਸ ਸੇਲ ਲਾਤੀ ਆ ਵੀ ਜਿੰਨਾ ਵੀ ਸਟਾਕ ਹੈਗਾ ਸਾਰਾ ਅਸੀਂ ਕਲੀਅਰ ਕਰਨਾ। ਰੇਟ ਕਰਤੇ ਫੈਕਟਰੀਆਂ ਵਾਲੇ ਭਾਅ ਤੇ, ਹੋਲਸੇਲ ਰੇਟਾਂ ਤੋਂ ਵੀ ਸਸਤੇ ਦੇ ਰਹੇ ਆ। ਇਸ ਤੋਂ ਇਲਾਵਾ ਤੁਸੀਂ ਅਨਾਰਕਲੀ ਸੂਟ ਲੈਣੇ ਆ, ਡਰੈਸਾਂ ਲੈਣੀਆਂ, ਲਹਿੰਗੇ ਲੈਣੇ ਆ, ਉਹਦੇ ਵਿੱਚ ਵੀ ਆ ਤੁਸੀਂ ਹੁਣ ਚੀਜ਼ਾਂ ਚੈੱਕ ਕਰੋ, ਰੇਟ ਵੀ ਸੁਣ ਲਓ ਤੁਸੀਂ।
ਦੇਖੋ ਜੀ, ਡਿਫਰੈਂਟ ਚੀਜ਼ਾਂ ਲੈ ਕੇ ਆਉਂਦੇ ਆ, ਚਾਹੇ ਤੁਸੀਂ ਪਾਰਟੀ ਵੇਅਰ, ਵਿਆਹ ਸ਼ਾਦੀ ਤੁਹਾਡੀ ਆ ਗਈ ਹੈ ਜਾਂ ਕਿਸੇ ਫਰੈਂਡ ਨੇ ਅੱਗੇ ਵਿਆਹ ਸ਼ਾਦੀ ਤਿਆਰੀ ਕਰਨੀ ਆ। ਦੇਖੋ, ਸਾਡੇ ਕੋਲ ਲਹਿੰਗੇ, ਸ਼ਰਾਰੇ, ਗਰਾਰੇ, ਅਨਾਰਕਲੀਆਂ, ਪੈਪਲਨ ਸਾਰਾ ਕੁਝ ਹੀ ਹੁੰਦਾ। ਰੇਟ ਮਾਰਕੀਟ ਨਾਲੋਂ ਬਹੁਤ ਜ਼ਿਆਦਾ ਘੱਟ ਹੈ। ਆ ਜਿਹੜਾ ਤੁਸੀਂ ਸੂਟ ਦੇਖ ਰਹੇ ਹੋ, ਜਿਹੜੀ ਅਨਾਰਕਲੀ ਦੇਖ ਰਹੇ ਹੋ ਭਾਜੀ, ਇਹ ਕਿੰਨੇ ਦੀ ਹੋਊਗੀ? ਮਾਰਕੀਟ ਵਿੱਚ 10 ਤੋਂ 15,000 ਦੀ ਹੈ, ਪਰ ਅਸੀਂ ਦੇਣੀ ਹੈ 4500 ਰੁਪਏ ਦੀ ਕਰੇਬ ਤੇ।
ਸੋ ਲਓ ਜੀ, ਇਸ ਤੋਂ ਇਲਾਵਾ ਤੁਸੀਂ ਰੰਗ ਕਿਸੇ ਨੇ ਬਲੈਕ ਲੈਣਾ ਤਾਂ ਬਲੈਕ ਵੀ ਲੈ ਸਕਦੇ ਆ ਨਾ। ਇਹ ਕੋਈ 15,000 18,000 ਨਹੀਂ, ਆ ਰੇਟ ਦੇਖੋ ਲਿਖ ਕੇ ਲਾਤਾ।
5250 ਰੁਪਏ ਦੇ ਵਿੱਚ, ਮਤਲਬ 5000 ਰੁਪਏ ਦੇ ਵਿੱਚ ਤੁਹਾਨੂੰ ਅਨਾਰਕਲੀ ਦੇ ਦੇਣੀ ਆ।
ਆ ਚੱਕੋ ਜੀ, ਰਾਇਲ ਬਲੂ ਅਨਾਰਕਲੀ ਹੈ 3750 ਰੁਪਏ ਦੀ। ਦੇਖੋ, ਹੈਰਾਨ ਤੁਸੀਂ ਹੁੰਨੇ ਹੋ, ਰੇਟ ਸਾਡੇ ਸੁਣਦੇ ਹੋ।
ਹੂੰ
ਅੰਕਲ ਓਮ ਕਾਦੀਆਂ ਆ ਜਾਓ। ਲਹਿੰਗੇ, ਸ਼ਰਾਰੇ, ਗਰਾਰੇ, ਸੂਟ, ਕੋਟ ਪੈਂਟ, ਕੁੜਤੇ ਪਜਾਮੇ। ਕੋਟ ਪੈਂਟ ਦੇ ਵਿੱਚ ਤਾਂ ਬਹੁਤ ਭਾਰੀ ਸੇਲ ਹੈ।
ਹੂੰ
ਕੁੜਤੇ ਪਜਾਮੇ, ਦਸਤਾਰਾਂ, ਟਾਈਆਂ, ਹਰੇਕ ਵਾਸਤੇ ਇਹ ਕਾਦੀਆਂ ਦੇ ਵਿੱਚ ਸਟੋਰ ਬਣਿਆ, ਬੁੱਟਰ ਰੋਡ ਤੇ ਬਣਿਆ ਕਾਦੀਆਂ। ਭੁੱਲ ਨਾ ਜਾਇਓ। ਟਾਂਡਾ, ਦਸੂਹਾ, ਮੁਕੇਰੀਆਂ, ਗੁਰਦਾਸਪੁਰ, ਤੁਸੀਂ ਚਾਹੇ ਜਲੰਧਰ ਤੋਂ ਚਾਹੇ ਬਟਾਲੇ ਤੋਂ, ਜਿਹੜੇ ਤੁਹਾਡੇ ਪੁਰਾਤਨ ਪੁਰਖ, ਤੁਹਾਡੇ ਬਜ਼ੁਰਗ ਜਿਨ੍ਹਾਂ ਦੁਕਾਨਾਂ ਤੇ ਜਾਂਦੇ ਨਾ, ਉਹਨਾਂ ਦੁਕਾਨਾਂ ਨੂੰ ਇੱਕ ਦਿਨ ਛੱਡ ਕੇ ਕਾਦੀਆਂ ਆ ਜਾਓ, ਤੁਹਾਡਾ ਫਾਇਦਾ ਬਹੁਤ ਹੋਊਗਾ।
ਦੇਖੋ, ਸਾਡੇ ਕੋਲ ਵੈਡਿੰਗ ਸੂਟਾਂ ਦੀ ਵੀ ਬਹੁਤ ਸਾਰੀ ਭਰਮਾਰ ਹੈਗੀ ਆ। ਸਾਡੇ ਕੋਲ ਵੈਸੇ ਵੈਡਿੰਗ ਸੂਟ ਤਾਂ 1400-1500 ਤੋਂ ਸ਼ੁਰੂ ਹੋ ਜਾਂਦਾ, ਉਦੋਂ ਉੱਪਰ ਜਿੱਦਾਂ ਦੀ ਵੈਰਾਈਟੀ ਚਾਹੀਦੀ ਤੁਸੀਂ ਲੈ ਕੇ ਜਾ ਸਕਦੇ ਆ। ਹਰ ਇੱਕ ਚੀਜ਼ ਇੱਕੋ ਹੀ ਛੱਤ ਹੇਠਾਂ ਤੁਹਾਨੂੰ ਮਿਲ ਜਾਣੀ ਆ। ਕੈਮਰਾਮੈਨ ਓਮ ਸੰਧੀ ਨਾਲ ਹਰਦੀਪ ਸਿੰਘ ਤੱਗੜ, Saanjh Tv, Qadian.